ਵਿਦੇਸ਼ ਭੇਜਣ ਦੇ ਨਾਮ ਤੇ ਗਰੀਬ ਤੇ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਵਾਲੇ ਕਈ ਏਜੰਟਾਂ ਖਿਲਾਫ ਸੂਬੇ ਭਰ ਵਿੱਚ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ, ਪਰ ਵਿਦੇਸ਼ ਭੇਜਣ ਦੇ ਨਾਮ ਤੇ ਮਾਰੀਆਂ ਜਾ ਰਹੀਆਂ ਠੱਗੀਆਂ ਬੰਦ ਨਹੀਂ ਹੋ ਰਹੀਆਂ। ਅਜਿਹਾ ਹੀ ਮਾਮਲਾ ਸਰਹੱਦੀ ਕਸਬਾ ਦੋਰਾਂਗਲਾ ਦੇ ਪਿੰਡ ਸ਼ਾਹਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਅਤੇ ਇੱਕ ਏਜੰਟ ਲੋਕਾਂ ਨੂੰ ਵਿਦੇਸ਼ ਭੇਜਣ ਦਾ ਲਾਲਚ ਦੇ ਲੱਖਾਂ ਰੁਪਏ ਲੁੱਟ ਕੇ ਫਰਾਰ ਹੋ ਗਏ। ਪੀੜਤ ਲੋਕਾਂ ਨੇ ਪ੍ਰਸ਼ਾਸਨ ਅੱਗੇ ਮਦਦ ਦੀ ਗੁਹਾਰ ਲਗਾਈ ਹੈ।
ਅਸੀਂ ਭਾਜੀ ਵੀ ਇਹੋ ਹੀ ਪੈਸੇ ਇਹਨਾਂ ਨੂੰ ਇਹੋ ਗੱਲੋਂ ਇਕੱਠੇ ਕੀਤੇ ਸੀ ਵੀ ਇਹ ਘਰੋਂ ਜਾਣਗੇ ਤੇ ਘਰ ਬਾਰ ਬਣਾਉਣਗੇ। ਇਹਨਾਂ ਨੇ ਇਹੋ ਸਾਨੂੰ ਲੁੱਟਿਆ ਹੈਗਾ ਆ। ਅਸੀਂ ਤਾਂ ਰੋਟੀ ਤੋਂ ਵੀ ਇਤਰਾ ਇਹ ਹੋਏ ਦੇ ਸੀ ਵੀ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਸਾਨੂੰ ਦੇਵੋ। ਅਸੀਂ ਵਿਆਜੂ ਚੁੱਕ ਚੁੱਕ ਕੇ, ਲੋਨ ਚੁੱਕ ਚੁੱਕ ਕੇ, ਲੋਨ ਦੀਆਂ ਕਿਸ਼ਤਾਂ ਅੱਜ ਤੱਕ ਤਾਰਨ ਡੇ ਹਾਂ, ਪਰ ਸਾਡੇ ਬੰਦੇ ਅੱਜ ਤੱਕ ਬਾਹਰ ਨਹੀਂ ਗਏ। ਕੋਈ ਪਾਸਪੋਰਟ ਨਹੀਂ ਸੀ ਬਣੇ ਦਾ, ਕੋਈ ਇਹਨਾਂ ਨੇ ਕੁਛ ਨਹੀਂ। ਇਹਨਾਂ ਨੇ ਕਿਹਾ ਸੀ ਮਹੀਨੇ ਦੇ ਵਿੱਚ ਤੁਹਾਡਾ ਪਾਸਪੋਰਟ ਸਾਡੇ ਕੋਲ ਹੋਏਗਾ, ਟਿਕਟ ਹੋਏਗੀ, ਤੁਸੀਂ ਟੈਚੀ ਦੀਆਂ ਤਿਆਰੀਆਂ ਕਰੋ। ਅਸੀਂ ਕੱਪੜਿਆਂ ਸਿਰਾ, ਟੈਚੀ ਸਿਰਾ ਤਿਆਰ ਕੀਤੀ ਹੈਗੀ ਆ, ਤੇ ਇਹ ਬੰਦਿਆਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਨੇ। ਸਾਡੀ ਮੰਗ ਹੈ ਤੁਹਾਡੇ ਅੱਗੇ ਇਹੋ ਹੀ ਹੱਥ ਜੋੜ ਕੇ ਕਿ ਸਾਡੇ ਜੋ ਵੀ ਪੈਸਾ ਧੇਲਾ ਸਾਨੂੰ ਵਾਪਸ ਕੀਤਾ ਜਾਵੇ। ਬੜੀ ਮਿਹਰਬਾਨੀ ਹੋਏਗੀ ਇਹਨਾਂ।
ਆਕਾਸ਼ ਕੁਮਾਰ ਆ, ਮੈਂ ਸ਼ਾਹਪੁਰ ਦੇ ਰਹਿਣ ਵਾਲਾ, ਦਰੰਗਲਾ, ਤੇ ਮੇਰੀ ਮੰਗ ਇਹੀ ਹੈ ਬਸ ਪੈਸੇ ਮਿਲ ਜਾਣ। ਮੈਂ ਪਲੰਬਰ ਦਾ ਕੰਮ ਕੀਤਾ ਤੇ ਬੜੇ ਔਖੇ ਪੈਸੇ ਕਮਾ ਕੇ ਤੇ ਮੈਂ ਦਿੱਤੇ ਆ ਪੈਸੇ। ਬਸ ਸਾਡੀ ਪੁਲਿਸ ਵਾਲੇ ਅੱਗੇ ਇਹੀ ਬੇਨਤੀ ਆ ਤੇ ਸਾਡੇ ਪੈਸੇ ਦਵਾ ਦਿਓ।
ਮੈਂ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ, ਸ਼ਹਿਰ ਦਰੰਗਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ, ਪਰ ਮੇਰੇ ਨਾਲ ਠੱਗੀ ਠੋਰੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਰਾਰ ਹੋ ਗਿਆ। ਕੋਸ਼ਿਸ਼ ਕੀਤੀ ਆ ਵੀ ਅਸੀਂ ਪੁਲਿਸ ਦੇ ਦੋ ਵਾਰੀ ਅਸੀਂ ਪੇਸ਼ ਹੋਏ ਆ ਤੇ ਸਾਡੀ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਸਿੱਧੋ ਹੱਥੋਂ ਪੈਸੇ ਲੈ ਕੇ ਤੇ ਅਸੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ ਪੁਲਿਸ ਵਾਲੇ ਖਾ ਕੇ ਤੇ ਸਾਡੇ ਕੋਲ ਕੋਈ ਕਾਰਵਾਈ ਨਹੀਂ ਕਰਦੇ। ਬਸ ਇਹੋ ਹੀ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ, ਹੋ ਜਾਏਗਾ, ਪਰ 4 ਮਹੀਨੇ ਹੋ ਗਏ ਨੇ, ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਅਸੀਂ ਗਰੀਬ ਬੰਦੇ ਆ, ਸਾਡੇ ਕੋਲ ਤੇ ਗੁਰਦਾਸਪੁਰ ਜਾਣ ਜੋਗਾ ਕਿਰਾਇਆ ਵੀ ਨਹੀਂ ਹੁੰਦਾ। ਉਹ ਵੀ ਕਦੀ ਕਿਸੇ ਦਾ ਤਰਲਾ ਮਾਰ ਕੇ, ਕਦੀ ਕਿਸੇ ਦਾ ਤਰਲਾ ਮਾਰ ਕੇ ਤੇ ਗੁਰਦਾਸਪੁਰ ਜਾਈਦਾ। ਜਦੋਂ ਥਾਣਿਆਂ 'ਚ ਪੁੱਜੀਦਾ, ਉੱਥੇ ਦਫ਼ਤਰਾਂ 'ਚ, ਤੇ ਫਿਰ ਤੁਰ ਕੇ ਇੱਦਾਂ ਹੀ ਆ ਜਾਂਦੇ ਆ, ਕੋਈ ਸਾਡੀ ਕਾਰਵਾਈ ਨਹੀਂ ਹੁੰਦੀ। ਉਹ ਕਹਿਣਾ ਚਾਹੁੰਦੇ ਆ ਵੀ ਸਾਡੇ ਪੈਸੇ ਚਲੋ ਕਿਸੇ ਤਰ੍ਹਾਂ ਵੀ ਕਿਸੇ ਹੱਲ ਨਾਲ ਪੁਲਿਸ ਚਾਹਵੇ ਤੇ ਦਵਾ ਸਕਦੀ ਹੈ। ਜਦੋਂ ਵੀ ਆ ਫੜੇ ਜਾਣਗੇ, ਪੈਸੇ ਮਿਲ ਜਾਣਗੇ, ਪਰ ਇਹ ਕੋਸ਼ਿਸ਼ ਕਰੇ ਪੁਲਿਸ ਇਹਨੂੰ ਫੜਨ ਦੀ, ਤਾਂ ਹੀ ਪੈਸੇ ਮਿਲਣਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line.
He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।